ਕਬਿਤ ਸੰਕਟ ਹਰਨ ਸਭ ਸਿੱਧ ਕੀ ਕਰਨ, ਚੰਡ ਤਾਰਨ ਤਰਨ ਅਰ ਲੋਚਨ ਵਿਸਾਲ ਹੈ। ਚੰਡਿਕਾ ਦੁਰਗਾ ਸਾਰੇ ਕਸ਼ਟਾਂ ਨੂੰ ਨਸ਼ਟ ਕਰਨ ਵਾਲੀ ਅਤੇ ਸਾਰੇ ਕੰਮਾਂ ਨੂੰ ਸਿੱਧ ਕਰਨ ਵਾਲੀ, ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਲੀ ਅਤੇ ਵੱਡੇ ਨੇਤਰਾਂ ਵਾਲੀ ਹੈ। ਆਦ ਜਾ ਕੈ ਆਹਮ ਹੈ, ਅੰਤ ਕੋ ਨਾ ਪਾਰਾਵਾਰ, ਸਰਨ ਉਬਾਰਨ ਕਰਨ ਪ੍ਰਿਤਪਾਲ ਹੈ। ਜਿਸ ਦੇ ਮੁੱਢ ਦਾ ਪਤਾ ਲਗਾ ਸਕਣਾ ਕਠਿਨ ਹੈ, ਜਿਸ ਦੇ ਅੰਤ ਦਾ ਆਰ ਪਾਰ ਨਹੀਂ ਹੈ, ਜੋ ਸ਼ਰਨ ਵਿੱਚ ਆਇਆਂ ਨੂੰ ਬਚਾਉਣ ਵਾਲੀ ਅਤੇ ਪ੍ਰਿਤਪਾਲਣ ਵਾਲੀ ਹੈ। ਅਸੁਰ ਸੰਘਾਰਨ ਅਨੇਕ ਦੁਖ ਜਾਰਨ, ਸੋ ਪਤਿਤ ਉਧਾਰਨ ਛਡਾਏ ਜਮ ਜਾਲ ਹੈ। ਜੋ ਦੈਂਤਾਂ ਨੂੰ ਨਸ਼ਟ ਕਰਨ ਵਾਲੀ ਹੈ, ਅਨੇਕਾਂ ਦੁੱਖਾਂ ਨੂੰ ਸਾੜਨ ਵਾਲੀ ਹੈ, ਪਾਪੀਆਂ ਨੂੰ ਤਾਰਨ ਵਾਲੀ ਹੈ ਅਤੇ ਜੰਮਾਂ ਦੇ ਜਾਲ ਤੋਂ ਛੁਡਾ ਲੈਣ ਵਾਲੀ ਹੈ। ਦੇਵੀ ਬਰ ਲਾਇਕ ਸੁਬੁੱਧ ਹੂੰ ਕੀ ਦਾਇਕ, ਸੋ ਦੇ ਬਰ ਪਾਇਕ ਬਨਾਵੈ ਗ੍ਰੰਥ ਹਾਲ ਹੈ। ਦੁਰਗਾ ਵਰ ਦੇਣ ਯੋਗ ਹੈ, ਸ੍ਰੇਸ਼ਟ ਬੁੱਧੀ ਪ੍ਰਦਾਨ ਕਰਨ ਵਾਲੀ ਹੈ। ਉਸ ਦੇ ਵਰ ਦੇਣ ਨਾਲ ਦਾਸ ਇਸ ਗ੍ਰੰਥ ਨੂੰ ਛੇਤੀ ਹੀ ਤਿਆਰ ਕਰ ਲਵੇਗਾ। ਸਵਈਆ ਆਦਰ ਸੁਤਾ ਹੂੰ ਕੀ ਜੋ ਤਨਿਆ ਮਹਿਖਾਸੁਰ ਕੀ ਮਰਤਾ ਫੁਨ ਜੋਊ। ਜੋ ਪਾਰਬਤੀ ਦੀ ਪੁੱਤਰੀ ਕਾਲੀ ਹੈ ਅਤੇ ਮਹਿਖਾਸੁਰ ਨੂੰ ਮਾਰਨ ਵਾਲੀ ਹੈ। ਇੰਦਰ ਕੋ ਰਾਜੈ ਕੀ ਦੇਵਿਆ ਕਰਤਾ, ਬਦ ਸੁੰਭ ਨਿਸੁੰਭੈ ਤੋਊ। ਜੋ ਇੰਦਰ ਨੂੰ ਰਾਜ ਦਿਵਾਉਣ ਵਾਲੀ ਹੈ ਅਤੇ ਸੁੰਭ ਅਤੇ ਨਿਸੁੰਭ ਦੋਹਾਂ ਦੈਂਤਾਂ ਨੂੰ ਮਾਰਨ ਵਾਲੀ ਹੈ। ਜੋ ਜਪ ਕੇ ਇਹ ਸੇਵ ਕਰੈ, ਬਰ ਕੋ ਸੋ ਲਹੈ ਮਨ ਇੱਛਤ ਸੋਊ। ਜੋ ਕੋਈ ਕਾਲੀ ਨੂੰ ਜਪ ਕੇ ਉਸ ਦੀ ਸੇਵਾ ਕਰਦਾ ਹੈ, ਉਹ ਮਨ ਭਾਉਂਦੇ ਵਰ ਪ੍ਰਾਪਤ ਕਰਦਾ ਹੈ। ਲੋਕ ਬਿਖੈ ਉਹ ਕੀ ਸਮਤੁਲ, ਗਰੀਬ ਨਿਵਾਜ ਨ ਦੂਸਰ ਕੋਊ। ਜਗਤ ਵਿੱਚ ਉਸ ਦੇ ਬਰਾਬਰ ਕੋਈ ਦੂਜਾ ਗਰੀਬ ਨਿਵਾਜ ਨਹੀਂ ਹੈ। ਇਤ ਸ਼੍ਰੀ ਦੇਵੀ ਜੂ ਕੀ ਉਸਤਤ ਸਮਾਪਤਮ। ਇੱਥੇ ਸ਼੍ਰੀ ਦੇਵੀ ਜੀ ਦੀ ਉਸਤਤ ਸਮਾਪਤ ਹੁੰਦੀ ਹੈ। ਅਥ ਪ੍ਰਿਥਮੀ ਬ੍ਰਹਮਾ ਪਹਿ ਪੁਕਾਰਤ ਭਈ। ਹੁਣ ਪ੍ਰਿਥਮੀ ਨੇ ਬ੍ਰਹਮਾ ਕੋਲ ਪੁਕਾਰ ਕੀਤੀ। ਸਵਈਆ ਦੈਤਨ ਕੇ ਭਰਤੇ ਡਰਤੇ, ਜੋ ਭਈ ਪ੍ਰਿਥਮੀ ਬਹੁ ਭਾਰਹਿ ਭਾਰੀ। ਦੈਂਤਾਂ ਦੇ ਭਾਰ ਅਤੇ ਡਰ ਨਾਲ ਜੋ ਧਰਤੀ ਬਹੁਤ ਭਾਰ ਕਰਕੇ ਭਾਰੀ ਹੋ ਗਈ ਸੀ।
ਗਾਇ ਕੋ ਰੂਪ ਤਬੈ ਧਰ ਕੈ, ਬ੍ਰਹਮਾ ਰਿਖ ਪੈ ਚਲ ਜਾਏ ਪੁਕਾਰੀ। ਉਸਨੇ ਗਾਉ ਦਾ ਰੂਪ ਧਾਰ ਕੇ ਬ੍ਰਹਮਾ ਕੋਲ ਜਾ ਕੇ ਪੁਕਾਰ ਕੀਤੀ। ਬ੍ਰਹਮ ਕਹਿਓ ਤੁਮ ਹੂੰ ਹਮ ਹੂੰ ਮਿਲ ਜਾਏ ਤਹਾਂ, ਜਹ ਹੈ ਬ੍ਰਤ ਧਾਰੀ। ਬ੍ਰਹਮਾ ਨੇ ਉਸ ਨੂੰ ਕਿਹਾ, ਤੂੰ ਅਤੇ ਮੈਂ ਇਕੱਠੇ ਮਿਲ ਕੇ ਉੱਥੇ ਜਾਈਏ ਜਿੱਥੇ ਵਿਸ਼ਨੂੰ ਰਹਿੰਦਾ ਹੈ। ਜਾਏ ਕਰੈ ਬਿਨਤੀ ਤਹਿ ਕੀ, ਰਘੁਨਾਥ ਸੁਨੋ ਇਹ ਬਾਤ ਹਮਾਰੀ। ਜਾ ਕੇ ਉਸ ਨੂੰ ਬੇਨਤੀ ਕਰੀਏ, ਹੇ ਰਘੁਨਾਥ, ਸਾਡੀ ਇਹ ਬੇਨਤੀ ਸੁਣੋ। ਬ੍ਰਹਮ ਕੋ ਅਗਰ ਸਭੈ ਧਰ ਕੈ, ਸੋ ਤਹਾਂ ਕੋ ਚੱਲੇ ਤਨ ਕੇ ਤਨੀਆਂ। ਸਾਰੇ ਦੇਵਤੇ ਬ੍ਰਹਮਾ ਨੂੰ ਅੱਗੇ ਕਰਕੇ ਤਨ ਦੇ ਬਲ ਨਾਲ ਉੱਥੋਂ ਤੁਰ ਪਏ। ਜਬ ਜਾਏ ਪੁਕਾਰ ਕਰੀ ਤਹ ਸਮੂਹੋ, ਰੋਵਤ ਨਾ ਮੁਨ ਜਿਹੋ ਹਨੀਆਂ। ਤਦੋਂ ਉਸ ਦੇ ਸਾਹਮਣੇ ਮੁਨੀ ਆਦਿ ਨੇ ਜਾ ਕੇ ਪੁਕਾਰ ਕੀਤੀ ਅਤੇ ਮੁਨੀ ਇੰਜ ਰੋਣ ਲੱਗੇ ਜਿਵੇਂ ਕਿਸੇ ਨੇ ਮਾਰਿਆ ਹੁੰਦਾ ਹੈ। ਤਾਂ ਛਬ ਕੀ ਅਤ ਹੀ ਉਪਮਾ, ਕਬ ਨੇ ਮਨ ਭੀਤਰ ਯੋ ਗਨੀਆਂ। ਉਸ ਦ੍ਰਿਸ਼ ਦੀ ਬਹੁਤ ਹੀ ਚੰਗੀ ਉਪਮਾ ਕਵੀ ਨੇ ਆਪਣੇ ਮਨ ਵਿੱਚ ਇਸ ਤਰ੍ਹਾਂ ਵਿਚਾਰੀ ਹੈ। ਜਿਮ ਲੁੱਟੇ ਤੈ ਅਗਰਜ ਚੌਧਰੀ, ਕੈ ਕੁਟਵਾਰ ਪੈ ਕੂਕਤ ਹੈ ਬਨੀਆਂ। ਕਿ ਜਿਵੇਂ ਕੋਈ ਬਾਣੀਆ ਲੁੱਟੇ ਜਾਣ ਤੇ ਚੌਧਰੀ ਨੂੰ ਅੱਗੇ ਕਰਕੇ ਕੋਤਵਾਲ ਕੋਲ ਪੁਕਾਰ ਕਰਦਾ ਹੈ। ਲੈ ਬ੍ਰਹਮਾ ਸੁਰ ਸੈਨ ਸਭੈ, ਤਹ ਦੌਰ ਗਏ ਜਹ ਸਾਗਰ ਭਾਰੀ। ਬ੍ਰਹਮਾ ਆਪਣੇ ਨਾਲ ਦੇਵਤਿਆਂ ਦੇ ਸਾਰੇ ਦਲ ਲੈ ਕੇ ਭੱਜ ਕੇ ਉੱਥੇ ਗਿਆ ਜਿੱਥੇ ਭਾਰੀ ਛੀਰ ਸਮੁੰਦਰ ਸੀ। ਗਾਏ ਪ੍ਰਣਾਮ ਕਰੋ ਤਿਨ ਕੋ, ਆਪਣੇ ਲਖ ਬਾਰ ਨਿਵਾਰ ਪਖਾਰੀ। ਧਰਤੀ ਰੂਪੀ ਗਾਉ ਨੇ ਉਹਨਾਂ ਨੂੰ ਪ੍ਰਣਾਮ ਕੀਤਾ ਅਤੇ ਆਪਣੇ ਨੇਤਰਾਂ ਲੱਖ ਦੇ ਜਲ ਬਾਰਨ ਨਾਲ ਉਹਨਾਂ ਦੇ ਦਰ ਨੂੰ ਧੋ ਦਿੱਤਾ। ਪਾਏ ਪਰੇ ਚਤੁਰਾਨਨ, ਤਾਹਿ ਕੇ ਦੇਖ ਬਿਮਾਨ ਤਹਾਂ ਬ੍ਰਤ ਧਾਰੀ। ਉੱਥੇ ਵਿਮਾਨ ਵਿੱਚ ਬੈਠੇ ਵਿਸ਼ਨੂੰ ਨੂੰ ਵੇਖ ਕੇ ਉਹਨਾਂ ਦੇ ਚਰਨਾਂ ਉੱਤੇ ਬ੍ਰਹਮਾ ਡਿੱਗ ਪਿਆ। ਬ੍ਰਹਮ ਕਹਿਓ ਬ੍ਰਹਮਾ ਕੋ ਜਾਹੋ, ਅਵਤਾਰ ਲੈ ਮੈਂ ਜਰ ਦੈਤਨ ਮਾਰੀ। ਪਰਮ ਸੱਤਾ ਨੇ ਬ੍ਰਹਮਾ ਨੂੰ ਕਿਹਾ, ਤੂੰ ਜਾ, ਮੈਂ ਅਵਤਾਰ ਧਾਰ ਕੇ ਦੈਂਤਾਂ ਦੀ ਜੜ ਪੁੱਟ ਦਿਆਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।